ਵੀਰ ਜੀ ਤੁਹਾਡਾ?
ਤੇਜ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਦਰਾਜ।
ਬਾਈ, ਇੱਕ ਆਪਾਂ ਤੁਹਾਨੂੰ ਸਰਵਿਸ ਬੋਡੀ ਸਰਵਿਸ ਪੈਕ ਦਿੱਤਾ ਸੀਗਾ।
ਹਾਂਜੀ।
ਸਰਵਿਸ ਪੈਕ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਸਾਨੂੰ ਜੀ ਇੱਕ ਤਾਂ ਟੈਨਸ਼ਨ ਸੀ।
ਅੱਛਾ ਜੀ।
ਇੱਕ ਬਲੱਡ ਵਾਧਾ ਸੀ।
ਠੀਕ ਹੈ ਜੀ।
ਇੱਕ ਸਾਨੂੰ ਤੇਜ਼ਾਬ ਵੀ ਵਾਧਾ ਸੀ।
ਠੀਕ ਹੈ ਜੀ।
ਸ਼ੂਗਰ ਸੀਗਾ।
ਸ਼ੂਗਰ ਕਿੰਨੇ ਟਾਈਮ ਤੋਂ ਸੀਗਾ ਜੀ?
ਸ਼ੂਗਰ ਸਾਨੂੰ ਨੌਂ ਸਾਲ ਤੋਂ ਸੀ।
ਨੌਂ ਸਾਲ ਤੋਂ ਸ਼ੂਗਰ ਸੀਗਾ।
ਹਾਂਜੀ।
ਠੀਕ ਹੈ, ਤੇ ਹੋਰ ਕੋਈ ਪ੍ਰੋਬਲਮ ਤੁਰਨ ਚ ਜਾਂ ਕੋਈ ਹੋਰ ਦਿੱਕਤ?
ਉਹ ਗੋਡੇ ਦੁਖਦੇ ਸੀ ਜੀ।
ਠੀਕ ਹੈ ਜੀ। ਇਹ
ਪਹਿਲਾਂ ਮੈਂ ਚਾਲੀ ਹਜ਼ਾਰ ਰੁਪਇਆ ਲਾ ਚੁੱਕਿਆ ਸੀ ਗੋਡਿਆਂ ਤੇ, ਛੋਟੀ ਛੁੱਟੀ ਨਹੀਂ ਸੀ।
ਅੱਛਾ ਜੀ, ਸੋਟੀ ਦੇ ਸਹਾਰੇ ਤੁਰਦੇ ਸੀਗੇ?
ਸੋਟੀ ਦੇ ਸਹਾਰੇ ਤੁਰਦੇ ਸੀ।
ਠੀਕ ਹੈ ਜੀ। ਜਦ ਦਾ ਤੁਸੀਂ ਆਪਣਾ ਇਹ ਬੋਡੀ
ਜਦ ਦਾ ਇਹ ਵਰਤਦੇ ਹਾਂ ਅਸੀਂ, ਉਦੋਂ ਦੀ ਸੋਟੀ ਵੀ ਛੁੱਟ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਟੈਨਸ਼ਨ ਵੀ ਘਟ ਗਈ ਜੀ।
ਠੀਕ ਹੈ ਜੀ।
ਤੇਜ਼ਾਬ ਵੀ ਘਟ ਗਿਆ ਜੀ।
ਠੀਕ ਹੈ ਜੀ।
ਬਲੱਡ ਵੀ ਵਧਣੋਂ ਹਟ ਗਿਆ ਜੀ। ਸ਼ੂਗਰ ਦੀ ਗੋਲੀ ਵੀ ਛੁੱਟ ਗਈ ਜੀ।
ਸ਼ੂਗਰ ਦੀ ਗੋਲੀ ਛੁੱਟ ਗਈ ਜੀ?
ਛੁੱਟ ਗਈ ਜੀ।
ਹੁਣ ਤੁਹਾਨੂੰ ਕਿਵੇਂ ਲੱਗਦਾ ਜੀ ਆਪਣੇ ਆਪ ਨੂੰ ਤੁਹਾਨੂੰ?
ਹੁਣ ਆਪਦੇ ਆਪ ਨੂੰ ਸਾਨੂੰ ਐਂ ਲੱਗਦਾ ਵੀ ਬਹੁਤ ਹੀ ਜ਼ਿਆਦਾ ਫਾਇਦਾ ਹੈ।
ਜਿਹੜੇ ਲੋਕ ਆਪਣਾ ਸੁਣਦੇ ਆ ਜਾਂ ਤੁਹਾਨੂੰ ਸੁਣਨਗੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਇਹ ਪੈਕ ਆ ਜਿਹੜਾ ਹਰ ਇੱਕ ਬੰਦੇ ਨੂੰ ਵਰਤਣਾ ਚਾਹੀਦਾ ਜੀ?
ਹਾਂਜੀ, ਹਰ ਇੱਕ ਨੂੰ ਵਰਤਣਾ ਚਾਹੀਦਾ ਜੀ। ਦੇਸੀ ਚੀਜ਼ ਹੈ, ਬਹੁਤ ਵਧੀਆ, ਜਾਨੀ ਜਿੰਨੇ ਰੋਗ ਸੀ ਮੈਨੂੰ ਤਾਂ ਜੀ, ਸਾਰਿਆਂ ਨੂੰ ਫਾਇਦਾ ਹੈ।
ਠੀਕ ਹੈ ਜੀ, ਧੰਨਵਾਦ।
ਹਾਂਜੀ।